ਅੱਜ ਬੜਾ ਅਹਿਮ ਦੁਰਘਟਨਾ ਪੰਜਾਬ 'ਚ ਕਹੂੰਗਾ ਮੈਂ ਤਾਂ ਹੋਈ ਆ ਕਿ ਅੱਜ ਇਹੋ ਜਿਹੀ ਕਾਰਵਾਈ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਕਹਿ ਰਹੇ ਆ, ਕਰ ਰਹੇ ਆ, ਜੋ ਕਾਰਵਾਈਆਂ ਉਹ ਕਰ ਰਹੇ ਆ, ਤਾਂ ਐਮਐਲਏ ਕਹਾਣਾ ਵੀ ਜਿਹੜਾ ਨਾ ਇੱਕ ਕਲੰਕ ਲੱਗਦਾ ਹੈ। ਮਤਲਬ ਐਮਐਲਏ ਦੀ ਜਿਹੜੀ ਸੀਟ ਤੇ ਇੱਕ ਕਲੰਕ ਸਾਬਤ ਇਹ ਸਰਕਾਰ ਹੋ ਰਹੀ ਆ। ਤੁਸੀਂ ਦੇਖੋ ਵੀ ਪਹਿਲਾਂ ਮੈਡਮ ਭਰਾਜ ਤੇ ਐਲੀਗੇਸ਼ਨ ਲੱਗਦੇ ਰਹੇ, ਇੱਕ ਪ੍ਰਧਾਨਗੀ ਨੂੰ ਲੈ ਕੇ ਲੱਖਾਂ ਰੁਪਏ ਦੀ ਡਿਮਾਂਡ ਕਰੀ ਔਰ ਉਸ ਵਿਚਾਰੇ ਨੇ ਪੜ੍ਹਾਈ ਕਰ ਲਈ, ਆਤਮ ਹੱਤਿਆ ਕਰ ਲਈ। ਇਸ ਤੋਂ ਬਾਅਦ ਇਹਨਾਂ ਦੇ ਐਮਐਲਏ ਤੁਸੀਂ ਦੇਖ ਲਿਓ ਵੀ ਰੋਜ਼ ਮਾਈਨਿੰਗ, ਸ਼ਾਮਲਾਟ ਜ਼ਮੀਨਾਂ ਦੇ ਕਬਜ਼ੇ, ਕਿਤੇ ਜ਼ਮੀਨਾਂ ਦੇ ਕਬਜ਼ੇ। ਇਹਨਾਂ ਨੇ ਪੰਜਾਬੀਆਂ ਦੇ ਅੰਦਰ ਕੌਨਫੀਡੈਂਸ ਕ੍ਰੀਏਟ ਕਰਿਆ ਵੀ ਪੰਜ ਮਿੰਟ ਐਮਐਸਪੀ ਦੇ ਦਾਂਗੇ। ਕੇਜਰੀਵਾਲ ਜੀ ਵੀ ਬੋਲੇ, ਭਗਵੰਤ ਮਾਨ ਜੀ ਵੀ ਬੋਲੇ ਔਰ ਇਹਨਾਂ ਦੇ ਇੱਕ ਮਿਨਿਸਟਰ ਵੀ ਬੋਲੇ। ਐਮਐਸਪੀ ਕਿਹੜੇ ਭੜਵੇ ਨੇ ਦੇਣੀ ਸੀ? ਤੁਸੀਂ ਦੇਖੋ ਵੀ ਅੱਜ ਇੱਕ ਐਮਐਲਏ ਦੇ ਘਰ ਤੋਂ, ਘਨੌਰ ਤੋਂ ਕਿਸਾਨ ਜਿਹੜੇ ਮਰਨ ਵਰਤ ਬੈਠੇ ਆ ਤਿੰਨ ਮਹੀਨੇ ਤੋਂ, ਡੇਢ ਸਾਲ ਤੋਂ ਜਿਨ੍ਹਾਂ ਨੇ ਧਰਨਾ ਲਾਇਆ ਵਾ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਵਾਸਤੇ, ਐਮਐਸਪੀ ਵਾਸਤੇ, ਉਹਨਾਂ ਦੇ ਟਰੈਕਟਰ, ਉਹਨਾਂ ਦਾ ਸਮਾਨ ਐਮਐਲਏ ਦੇ ਘਰ ਤੋਂ ਬਰਾਮਦ ਹੋਇਆ। ਸੋ ਮਤਲਬ ਜਿਸ ਤਰ੍ਹਾਂ ਪੁਲਿਸ ਕਹਿ ਦਿੰਦੀ ਸੀ ਨਾ ਵੀ ਗੁਪਤ ਔਰ ਐਲਾਨੇ, ਇਹ ਐਲਾਨੇ ਹੀ ਚੋਰ ਸਾਬਤ ਹੋ ਗਏ। ਇਸ ਤੋਂ ਮਾੜੀ ਗੱਲ ਜਿਹੜੀ ਕੋਈ ਵੀ ਨਹੀਂ ਹੋ ਸਕਦੀ। ਪੰਜਾਬ ਨੂੰ ਪੰਜ ਸਾਲਾਂ 'ਚ ਬਰਬਾਦ ਕਰਦੇ ਤੇ ਜਿਹੜੇ ਬੜੇ ਬੜੇ ਗੱਲਾਂ ਕਰਦੇ ਤੇ ਨਾ ਵੀ ਅਸੀਂ ਤਾਂ ਜੀ ਚਾਹ ਵਾਲੇ ਨੂੰ ਵੀ, ਫਲਾਣੇ ਨੂੰ ਵੀ, ਢਿਮਕੇ ਨੂੰ ਵੀ ਐਮਐਲਏ ਬਣਾ ਦਾਂਗੇ, ਉਹਦੇ ਰਿਜ਼ਲਟ ਪੰਜਾਬੀਆਂ ਦੇ ਸਾਹਮਣੇ ਜਿਹੜੇ ਆਣੇ ਸ਼ੁਰੂ ਹੋ ਗਏ। ਤੁਸੀਂ ਦੇਖੋ ਤਹਿਸੀਲਾਂ ਇਹਨਾਂ ਨੇ ਠੇਕੇ ਤੇ ਹੀ ਦੇਈ ਹੋਈਆਂ, ਹਰ ਮਹੀਨੇ ਪੈਸੇ ਇਕੱਠੇ ਕਰਦੇ ਆ, ਤਹਿਸੀਲਦਾਰ ਲਾਉਂਦੇ ਆ, ਤਹਿਸੀਲਦਾਰ ਲੱਖਾਂ ਰੁਪਏ ਲੈ ਕੇ ਲੁੱਟਦੇ ਆ। ਮੇਰੇ ਹਲਕੇ 'ਚ ਐਡਾ ਵੱਡਾ ਘਪਲਾ ਹੋਇਆ, ਪਹਿਲਾਂ ਇਲੀਗਲ ਰਜਿਸਟਰੀਆਂ ਦੇ ਪੈਸੇ ਲੱਖ ਲੱਖ ਰੁਪਏ ਇੱਕ ਰਜਿਸਟਰੀ ਦਾ ਲਿਆ ਗਿਆ, ਬਾਅਦ 'ਚ ਉਹਨਾਂ ਰਜਿਸਟਰੀਆਂ ਦੀ ਇਨਕੁਆਇਰੀ ਹੋਈ, ਫਿਰ ਇੱਥੇ ਜਿਹੜੇ ਐਮਐਲਏ ਸਾਹਿਬ ਔਰ ਮਿਨਿਸਟਰ ਸਾਹਿਬ ਉਹਨਾਂ ਨੇ ਕਰੋੜਾਂ ਰੁਪਏ ਪ੍ਰਾਪਰਟੀ ਡੀਲਰਾਂ ਨੂੰ ਬਲੈਕਮੇਲ ਕਰਕੇ ਲਏ। ਉਸ ਤੋਂ ਬਾਅਦ ਐਨਓਸੀਆਂ ਖਤਮ ਕਰਦੀਆਂ, ਹੁਣ ਫੇਰ ਰਜਿਸਟਰੀਆਂ ਲੱਖਾਂ ਰੁਪਏ ਲੈ ਕੇ ਆਉਂਦੀਆਂ। ਸੋ ਮਤਲਬ ਤਹਿਸੀਲਾਂ 'ਚ ਲੁੱਟ, ਥਾਣਿਆਂ 'ਚ ਲੁੱਟ, ਕਿਤੇ ਇੱਕ ਇੱਟ ਵੀ ਨਹੀਂ ਲੱਗੀ। ਜਿਹੜੇ ਕਿਸਾਨਾਂ ਨੂੰ ਕਹਿੰਦੇ ਤੇ ਨਾ ਪੰਜ ਮਿੰਟ 'ਚ ਐਮਐਸਪੀ ਦੇ ਦੇਣਗੇ, ਹੁਣ ਉਹਨਾਂ ਦੀ ਟਰਾਲੀਆਂ, ਟਰੈਕਟਰ ਸਿਆਮ ਚੋਰੀ ਕਰਕੇ ਇਹਨਾਂ ਦੇ ਵਿਧਾਇਕ ਅੰਦਰ ਲੈ ਕੇ ਜਾ ਰਹੇ ਆ। ਸੋ ਇਸ ਤੋਂ ਮਾੜੀ ਗੱਲ ਕੀ ਹੋਊਗੀ? ਔਰ ਪਤਾ ਨਹੀਂ ਤੁਹਾਡੇ ਯਾਦ ਹੋਵੇ, ਮੈਂ ਲਾਈਵ ਹੋਇਆ ਤਾਂ ਜਿਸ ਦਿਨ ਦਿੱਲੀ ਦੇ ਅੰਦਰ ਸਰਕਾਰ ਕੇਜਰੀਵਾਲ ਦੀ ਬਦਲੀ, ਉਸ ਟਾਈਮ ਪੰਜਾਬੀ ਬੜੇ ਖੁਸ਼ ਹੋਏ ਤੇ ਵੀ ਕੇਜਰੀਵਾਲ ਹੋ ਗਿਆ, ਚੰਗਾ ਹੋਇਆ। ਮੈਂ ਕਿਹਾ ਤਾਂ ਵੀ ਸਭ ਤੋਂ ਮਾੜਾ ਹੋਇਆ, ਸਭ ਤੋਂ ਦੁਖਦਾਈ ਦੁਰਘਟਨਾ ਜੇ ਕੋਈ ਹੈ ਤਾਂ ਕੇਜਰੀਵਾਲ ਜਿਹੜਾ ਦਿੱਲੀ ਚੋਂ ਹਾਰਿਆ, ਉਹ ਪੰਜਾਬ ਨੂੰ ਲੁੱਟਣ ਵਾਸਤੇ ਹੁਣ ਪੰਜਾਬ 'ਚ ਬੈਠੂਗਾ। ਤੁਸੀਂ ਦੇਖੋ ਵੀ ਘਪਲੇ ਕਰਨ 'ਚ ਸਭ ਤੋਂ ਵੱਡੇ ਐਕਸਪੀਰੀਅੰਸਡ ਪਰਸਨ ਪੰਜਾਬ ਦੇ ਅੰਦਰ ਜਿਹੜਾ ਇਹਨਾਂ ਨੇ ਇੱਥੇ ਅਬਜ਼ਰਵਰ ਲਾਏ ਆ, ਮਨੀਸ਼ ਸਿਸੋਦੀਆ, ਕੌਣ ਨਹੀਂ ਜਾਣਦਾ, ਸ਼ਰਾਬ ਘੁਟਾਲੇ ਦਾ ਕਿੰਗ ਪਿਨ, ਮੇਰੇ ਖਿਆਲ ਦੋ ਢਾਈ ਸਾਲ ਉਹ ਜੇਲ੍ਹ 'ਚ ਰਹਿ ਕੇ ਆਇਆ। ਉਸ ਦੀ ਇੱਕੋ ਹੀ ਖਾਸੀਅਤ ਆ ਕਿ ਉਹਨੂੰ ਘਪਲੇ ਕਰਨੇ ਆ, ਪੈਸੇ ਇਕੱਠੇ ਕਰਨ ਦਾ ਸਭ ਤੋਂ ਵੱਧ ਤਜਰਬਾ ਆ, ਕੇਜਰੀਵਾਲ ਨੂੰ ਪੈਸੇ ਇਕੱਠੇ ਕਰਕੇ ਦੇ ਸਕਦਾ, ਇਸ ਕਰਕੇ ਪੰਜਾਬ 'ਚ ਉਹਨੂੰ ਲਾਇਆ। ਫਿਰ ਜੈਨ ਤਿੰਨ ਸਾਲ ਜੇਲ੍ਹ, ਢਾਈ ਤਿੰਨ ਸਾਲ ਜੇਲ੍ਹ 'ਚ ਲਾ ਕੇ ਆਇਆ, ਮਤਲਬ most experience person of corruption Punjab ਦੇ ਅੰਦਰ ਲਾਇਆ। ਔਰ ਇਸ ਦੇ ਨਤੀਜੇ ਆ, ਸ਼ਰਾਬ ਵਾਲੇ ਨਤੀਜੇ ਤਾਂ ਮੇਰੇ ਖਿਆਲ ਅਗਲੇ ਮਹੀਨੇ ਹੀ ਆਣੇ ਸ਼ੁਰੂ ਹੋ ਜਾਣਗੇ। ਜਿਹੜੇ ਬੰਦੇ ਪੈਗ ਸ਼ੈਗ ਲਾਉਂਦੇ ਆ, ਚਲੋ ਮੇਰੇ ਖਾਨਦਾਨ 'ਚ ਤਾਂ ਕੋਈ ਲਾਉਂਦਾ ਨਹੀਂ, ਅਗਲੇ ਮਹੀਨੇ ਜਿਹੜੀ ਬੋਤਲ ਅੱਜ ਡੇਢ ਸੌ ਦੀ, ਅਗਲੇ ਮਹੀਨੇ ਉਹ ਤਿੰਨ ਸੌ ਦੀ ਆਣੀ ਸ਼ੁਰੂ ਹੋ ਜਾਊਗੀ ਤੇ ਪੰਜਾਬੀਆਂ ਨੂੰ ਪਤਾ ਲੱਗ ਜਾਊਗਾ ਵੀ ਜਿਹੜੇ ਨਵੇਂ ਅਬਜ਼ਰਵਰ ਲਾਏ ਆ ਉਹਨਾਂ ਦਾ ਉਹਨਾਂ ਦਾ ਕਿੰਨਾ ਕੁ ਫਾਇਦਾ ਪੰਜਾਬੀਆਂ ਨੂੰ ਹੈ। ਸੋ ਪੰਜਾਬੀਆਂ ਨੂੰ ਦੋਨੇ ਹੀ ਹੱਥਾਂ ਨਾਲ ਲੁੱਟ ਰਿਹਾ। ਹੁਣ ਇੱਕ ਪ੍ਰੈਸ ਰਿਪੋਰਟਰ ਮੇਰੇ ਕੋਲ ਆਏ ਤੇ ਵੀ ਕੇਜਰੀਵਾਲ ਜੀ ਭਗਵੰਤ ਮਾਨ ਨੂੰ ਚੇਂਜ ਕਰਨਗੇ। ਕਿਉਂ ਚੇਂਜ ਕਰਨਗੇ ਜੀ? ਉਹ ਤਾਂ ਸਾਰਾ ਕੁਝ ਹੀ ਉਹਨਾਂ ਦੇ ਥੱਲੇ ਲਾਈ ਬੈਠਿਆ, ਸਿਰਫ ਦਸਤਖਤ ਕਰਦਾ ਹੈਗਾ ਫਾਈਲਾਂ ਤੇ, ਹੋਰ ਤਾਂ ਕੁਝ ਨਹੀਂ ਪਤਾ ਉਹਨਾਂ ਨੂੰ। ਹਰ ਚੀਜ਼ ਇੱਥੇ ਰੈਰਾ ਦਾ ਵੀ ਚੇਅਰਮੈਨ, ਦੂਸਰੇ ਮਹਿਕਮਿਆਂ ਦੇ ਚੇਅਰਮੈਨ, ਕੱਲਾ ਕੱਲਾ ਤਾਂ ਦਿੱਲੀ ਤੋਂ ਲਿਆਣ ਕੇ ਪੰਜਾਬ 'ਚ ਬਿਠਾਇਆ ਹੋਇਆ। ਸਿੱਧੇ ਢੰਗ ਨਾਲ ਪੰਜਾਬ ਨੂੰ ਜਿਹੜੇ ਲੁੱਟ ਰਹੇ, ਇੰਨਾ ਕਦੇ ਅਹਿਮਦ ਸ਼ਾਹ ਅਬਦਾਲੀ ਜੀ ਨੇ ਨਹੀਂ ਲੁੱਟਿਆ ਤਾਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਟੇਟਮੈਂਟ ਕਿ ਕਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਜਾ ਰਿਹਾ ਹਰੇਕ ਫਰੰਟ ਤੇ ਪਹਿਲੀ ਵਾਰੀ ਹੋਇਆ ਹੈਗਾ। ਮੈਂ ਸਮਝਦਾ ਕਿ ਸਭ ਤੋਂ ਦੁਖਦਾਈ ਘਟਨਾ ਇਹ ਹੈ ਕਿ ਕੋਈ ਐਮਐਲਏ ਕਿਸਾਨਾਂ ਦੀ ਟਰਾਲੀਆਂ, ਟਰੈਕਟਰ ਚੋਰੀ ਕਰਕੇ ਆਪਣੇ ਫਸਾੜ 'ਚ ਖੜਾ ਕਰਦੇ, ਉੱਥੇ ਲੈ ਜਾਏ ਮਾੜੀ ਨੀਤ ਨਾਲ। ਇਸ ਤੋਂ ਮਾੜੀ ਗੱਲ ਕਿਆ ਹੋ ਸਕਦੀ ਆ? ਔਰ ਪੰਜ ਸਾਲਾਂ 'ਚ ਇਹਨਾਂ ਨੇ ਇਸ ਪੋਸਟ ਨੂੰ ਇਸ ਲੈਵਲ ਤੱਕ ਲਿਜਾਣਾ ਕਿ ਅੱਗੇ ਨੂੰ ਕੋਈ ਐਮਐਲਏ ਬਣਨ ਵਾਸਤੇ ਵੀ ਤਿਆਰ ਨਹੀਂ ਹੋਊਗਾ, ਜਿਹੋ ਜਿਹੀਆਂ ਕਰਤੂਤਾਂ, ਜਿਹੋ ਜਿਹੀਆਂ ਹਰਕਤਾਂ ਇਹ ਸਰਕਾਰ ਔਰ ਇਹਨਾਂ ਦੇ ਐਮਐਲਏ ਕਰ ਰਹੇ ਹੈਗੇ। Thank you. ਚੱਲਦੇ।